ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਤੇ ਕਰੋ ਜੀ ਝੋਟੀਆਂ ਚੈੱਕ, ਤੁਹਾਨੂੰ ਵਿਖਾਲਣੀਆਂ ਦੁੱਧ 12 ਕਿਲੋ ਤਿਆਰ ਵਾਲੀ ਨੀਲੀ ਰਾਵੀ ਝੋਟੀ ਟੇਢੇ ਕੱਟ 'ਚ। ਇੱਕ ਤੁਹਾਨੂੰ ਆਹ ਤਾਜੀ ਸੂਈ ਮੈਂਹ ਵਿਖਾਲਣੀ ਆ, ਚੰਗੇ ਦੁੱਧ ਤੇ ਚੱਲਦੀ ਹੋਈ, ਚੰਗੇ ਰਿਕਾਰਡ ਵਾਲੀ। ਤੇ ਇੱਕ ਤੁਹਾਨੂੰ ਵਿਖਾਵਾਂਗੇ ਆਪਾਂ ਬੂਰੀ ਝੋਟੀ, ਉਹ ਵੀ ਕਰ ਲਓ ਚੈੱਕ ਜੀ। ਆਹ ਜਿਹੜੀ ਜੀ ਬੱਚੇ ਤੋਂ ਬਗੈਰ ਆ, ਆਪਣੇ ਕੋਲੋਂ ਗਈ ਆ, ਲਗਭਗ 2.5 ਕੁ ਮਹੀਨੇ ਦੀ ਸੂਈ ਜੇ। ਤੇ ਕਰਦੇ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਤੇ ਜਾਣਕਾਰੀ ਪੂਰੀ ਸਾਂਝੀ ਕਰਦੇ ਆ। ਤੇ ਵੇਖਿਓ ਪੂਰੀ ਵੀਡੀਓ, ਵੀਡੀਓ ਵੇਖ ਕੇ ਕਰਿਓ ਸੰਪਰਕ। ਨੰਬਰ ਆਪਣਾ 9779283441, 9779283441। ਤੇ ਮੰਗਲੂ ਜੀ ਆਪਣੇ ਡੇ ਨੇ, ਤੇ ਕਰਿਓ ਕੁਆਲਿਟੀ ਫੁੱਲ ਚੈੱਕ ਤੇ ਕਰਦੇ ਸ਼ੁਰੂਆਤ। ਹੋਰ ਮੰਗਲੂ ਜੀ?
ਵਧੀਆ ਜੀ।
ਕੈਮ ਜੇ?
ਹਾਂਜੀ।
ਫੜੋ ਜੀ ਫੋਨ ਜੀ।
ਲਓ ਜੀ।
ਸਤਿ ਸ਼੍ਰੀ ਅਕਾਲ ਮੰਗਲੂ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਨਾਮ ਓਂਕਾਰ ਸਿੰਘ, ਨੰਬਰ 977928।
ਕਾਲੀ ਫੋਟੋ ਹੁੰਦੀ ਬਾਹਰ ਨਾ ਚੱਲ ਜੀਏ।
ਕਾਲੀ ਫੋਟੋ ਕੋਈ ਚੱਕਰ ਨਹੀਂ। 97792, ਆ ਜਾਓ, 83441, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਮੰਗਲੂ ਜੀ?
ਹਾਂਜੀ।
ਤੋਕੜ ਗੱਭਣ ਦੀ ਵੀਡੀਓ ਪਾਈ ਹੈ ਆਪਾਂ ਅੱਜ ਸਵੇਰੇ, ਸੇਲ ਹੋ ਗਈ।
ਸੇਲ ਹੋ ਗਈ ਜੀ।
ਸਹੀ ਗੱਲ?
ਸਹੀ ਗੱਲ ਜੀ।
ਤੇ ਇੱਕ ਆਹ ਆਪਾਂ ਕੱਟੀ
ਇਹ ਮਾਲ ਤੇ ਕਾਫੀ ਕੱਟੀ ਮਗਰ ਵੇਖੋ ਜੀ, ਥਣ ਲੇਵਾ।
ਤਾਜੀ ਸੂਈ, ਦੁੱਧ 11 12 ਕਿਲੋ ਤਿਆਰ, ਥਣ ਕੱਲਾ ਕੱਲਾ ਵੇਖ ਲਓ।
ਵੇਖੋ ਜੀ, ਵੇਖੋ।
ਗਿੱਠ ਗਿੱਠ ਤੇ ਲੱਗਾ ਕਿ ਨਹੀਂ?
ਹਾਂਜੀ।
ਤੇ ਕੁਆਲਿਟੀ ਕਰੋ ਚੈੱਕ ਮੰਗਲੂ ਜੀ ਇਹਦੀ।
ਹਾਂਜੀ।
ਫੁੱਲ ਕਿ ਨਹੀਂ ਕੁਆਲਿਟੀ?
ਫੁੱਲ ਫੁੱਲ।
ਤੇ ਇੱਕ ਵਿਖਾ ਲੈਣੀ ਆਪਾਂ ਨੀਲੀ ਰਾਵੀ ਟੇਢੇ ਕੱਟ 'ਚ।
ਨੀਲੀ ਰਾਵੀ ਟੇਢੇ ਕੱਟ ਚ।
ਹਾਂ, ਖੋਲੋ ਜੀ ਹੁਣ ਮੰਗਲੂ ਜੀ
ਨੀਲੀ ਰਾਵੀ ਟੇਢੀ ਕੱਟ ਵਾਲੀ ਆ ਕੀ?
ਆ ਇਹ ਆ ਜਿਹੜੀ ਜੀ ਵਿਖਾ ਲਓ।
ਆ ਵੇਖੋ ਜੀ।
ਮਗਰ ਕੱਟਾ।
ਟੇਢਾ ਕੱਟ ਵੀ ਦਿਖਾ ਦੋ ਨਾ।
ਲਓ ਜੀ।
ਆ ਜੋ ਇੱਧਰ ਨੂੰ ਐ ਜਾਂਦਾ ਹੈ।
ਦੁੱਧ 12 ਕਿਲੋ ਤਿਆਰ। ਖੋਲੋ ਮੰਗਲੂ ਜੀ, ਤੋਰੋ। ਵੇਖੋ ਜੀ, ਕਰੋ ਚੈੱਕ ਕੁਆਲਿਟੀ ਝੋਟੀ ਦੀ, ਬਹੁਤ ਚੰਗੀ ਝੋਟੀ ਆ। ਤੇ 12 ਕਿਲੋ ਦੁੱਧ ਜਿਹੜਾ ਮਰਜ਼ੀ ਵੀਰ ਚੋ ਲੇ, ਛੋਟੀ ਜਿਹੀ ਕੀਮਤ ਤੇ ਦੇਵਾਂਗੇ। ਝੋਟੀ ਵੇਖ ਲਓ, ਚਾਰੂ ਚੂਰੂ ਫੁੱਲ। ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਅਸਲ ਜਾਤ ਕੁਆਲਿਟੀ ਕਰੋ ਜੀ ਚੈੱਕ। ਇਹ ਜੇ ਟੌਪ ਦਾ ਨਗੀਨਾ ਕਹਿ ਦਈਦੇ, ਨਗੀਨੇ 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 ਬਹੁਤ ਔਖੇ ਹੁੰਦੇ ਜੀ। ਕਰੋ ਜੀ ਚੈੱਕ। ਵੇਖ ਥਣ ਲੇਵਾ ਵੇਖ ਲਓ ਜੀ, ਵੇਖੋ ਜੀ।
ਐ ਪੁੱਤ ਐ ਵਾ।
ਫੇਰ ਕੁਆਲਿਟੀ ਇੱਕ ਵਾਰ ਚੈੱਕ ਕਰੋ ਝੋਟੀ ਦੀ, ਨਵਾਲਣ ਧਵਾਲਣ ਵਾਲੀ ਥੋੜੀ ਜੀ।
ਹਾਂਜੀ, ਵੇਖਿਓ ਜੀ ਸਾਈਡ।
ਲਓ ਜੀ, ਬਹੁਤ ਚੰਗੀ ਝੋਟੀ ਜੀ। ਚਵਾਈ ਫਿਰ ਹੱਦੋਂ ਜ਼ਿਆਦਾ ਚੰਗੀ। ਜਿੰਨੀ ਝੋਟੀ ਚੰਗੀ, ਓਨੀ ਮੰਗਲੂ ਜੀ ਚਵਾਈ ਚੰਗੀ ਇਹਦੀ।
ਹਾਂਜੀ।
ਕਿੰਨੀ ਕੁ ਕੀਮਤ ਤੇ ਦੇ ਦਈਏ ਜੀ?
ਮੈਂ ਤਾਂ ਕਹਿੰਦਾ 1.40 ਕਰ ਦਈਏ ਇਹਦੀ ਕੀਮਤ, ਜਿੱਦਾਂ ਦੀ ਝੋਟੀ ਆ।
ਨਹੀਂ ਜੀ, ਜਾਇਜ਼ ਹੀ ਕਰੀਏ ਜੀ।
ਕਿੰਨੀ?
ਛੋਟੀ ਕੀਮਤ ਆਪਾਂ ਕਰਨੀ, ਆਪਾਂ ਵੱਡੀ ਨਹੀਂ ਕੀਮਤ ਕਰਨੀ। 1 ਲੱਖ ਤੇ 15,000 ਦੀ ਝੋਟੀ ਦੇ ਦਾਂਗੇ।
ਛੋਟ?
ਛੋੜ ਵਿੱਚ ਹੁਣ ਮੰਗਲੂ ਜੀ ਕੀ ਕਰਨੀ ਆ?
500 ਕਰ ਦੇ, 14.5 ਦੀ।
500 ਛੋੜ ਕਰ ਦਾਂਗੇ। ਲਓ ਜੀ, ਚੈੱਕ ਕਰ ਲਓ ਜੀ, ਟੌਪ ਦੀ ਝੋਟੀ ਜੇ।
14.5 ਦੀ।
ਟੇਢੇ ਕੱਟ 'ਚ।
ਉਹਦਾ 15 ਦੀ ਰਹੂਗੀ, ਮੌਕੇ ਤੇ 500 ਛੋਟ ਹੋਊਗੀ।
ਛੱਡ ਬੰਦ ਹੋ ਜੀ ਹੁਣ ਇਹਨੂੰ। ਕਰ ਲਓ ਜੀ ਚੈੱਕ, ਟੌਪ ਦਾ ਨਗੀਨਾ ਤੁਹਾਨੂੰ ਵਿਖਾਲਤਾ ਜੀ। ਇਹਦੇ ਤੋਂ ਅੱਗੇ ਤਾਂ ਰੱਬ ਦਾ ਨਾਮ ਆ।
ਸਹੀ ਗੱਲ ਕਿ ਨਹੀਂ ਮੰਗਲੂ ਜੀ?
ਹੋ ਵੀਰੇ।
ਕਰ ਲਓ ਚੈੱਕ ਜੀ। ਤੇ ਇੱਕ ਤੁਹਾਨੂੰ ਇਹ ਮੈਂਹ ਵਿਖਾ ਲਾਂਗੇ ਚੰਗੀ ਕੁਆਲਿਟੀ ਦੀ। ਥਣ ਲੇਵਾ ਚ ਕਰ ਲਓ ਚੈੱਕ ਜੀ। ਦੁੱਧ ਹੋਊਗਾ ਇਹਦੇ ਕੋਈ 11-12 ਕਿਲੋ, ਮਗਰ ਕੱਟੀ। ਤੇ ਕਰੋ ਜੀ ਚੈੱਕ। ਮੰਗਲੂ ਜੀ, ਖੋਲੋ ਇਹਨੂੰ।
ਮੱਝ ਗਾੜ ਪਰੇ ਕਰ ਲੈਂਦੇ।
ਇੱਥੋਂ ਚੱਲ ਇਦਾਂ ਹੀ ਵਿਖਾਲ ਦਿੰਦੇ ਫਿਰ। ਕਰ ਲਓ ਜੀ ਚੈੱਕ, ਮਗਰ ਕੱਟੀ ਵੇਖੋ ਜੀ। ਚਵਾਈ ਚੂਈ ਬਹੁਤ ਜ਼ਿਆਦਾ ਚੰਗੀ, ਸਿੰਗ ਦੀ ਕੁਆਲਿਟੀ ਕਰੋ ਚੈੱਕ।
ਥੱਲੇ ਬਹੁਤ ਸੋਹਣਾ। ਮੱਝ ਬੰਦ।
ਤੇ ਕੀਮਤ ਇਹਦੀ ਛੋਟੀ ਜੀ ਕਰਾਂਗੇ।
ਕਿੰਨੀ?
1,05,000। ਕਰ ਲਓ ਜੀ ਚੈੱਕ। ਲਓ ਜੀ, ਫੇਰ ਵੇਖ ਲਓ। ਥਣ ਥੁਣ ਚਵਾਈ ਬਹੁਤ ਜ਼ਿਆਦਾ ਚੰਗੀ ਆ, ਬਹੁਤ ਜ਼ਿਆਦਾ ਚੰਗੀ ਝੋਟੀ ਹੈ ਜੀ। ਜਮਾਂ ਛੋਟੀ ਜੀ ਕੀਮਤ ਕੀਤੀ ਜੀ। ਅੱਗੇ ਤੁਸੀਂ ਵੀਰ ਜੀ ਆਪਦੀ ਤਸੱਲੀ ਕਰ ਲੈਣੀ ਆ। ਸਿੰਗ ਸੁੰਗ ਸਾਰਾ ਕੁਝ ਚੈੱਕ ਕਰ ਲਓ। ਤੇ ਇੱਕ ਤੁਹਾਨੂੰ ਆ ਬੂਰੀ ਵਿਖਾ ਦੇਣੀ। ਆਓ ਮੰਗਲੂ ਜੀ, ਖੋਲੋ ਬੂਰੀ। ਆ ਜਾਓ, ਆ ਜਾਓ। ਲਓ ਜੀ, ਇੱਕ ਤੁਹਾਨੂੰ ਆ ਬੂਰੀ ਝੋਟੀ ਵਿਖਾ ਦੇਣੀ ਹੈ, ਆਪਣੇ ਕੋਲੋਂ ਹੀ ਗਈ ਹੈ ਵੀਰ ਜੀ, ਲਗਭਗ 2-2.5 ਮਹੀਨੇ ਦੀ ਸੂਈ ਹੈ ਜੀ। ਤੇ ਕਰੋ ਜੀ ਚੈੱਕ ਥਣ ਲੇਵਾ, ਸਿੰਗ। ਮੰਗਲੂ ਜੀ ਆ ਜਾਓ। ਤੇ ਦੁੱਧ ਹੈਗਾ ਜੀ ਇਹਦੇ ਕੋ 7-8 ਕਿਲੋ ਜੀ।
8 ਕਿਲੋ ਹੈਗਾ ਏ।
7 ਹੀ ਲਾਓ ਤੁਸੀਂ।
7 ਮੰਨੋ।
ਥਣ ਲੇਵਾ ਵੇਖ ਲਓ। ਤੇ ਇਹਦਾ ਵੀ ਛੋਟਾ ਜਿਹਾ ਭਾਅ ਕਰਾਂਗੇ, ਕੋਈ ਵੱਡਾ ਭਾਅ ਨਹੀਂ ਜੇ। ਜਿਹੜੇ ਵੀ ਵੀਰ ਨੇ ਲੈਣੀ ਹੋਵੇ ਸੰਪਰਕ ਕਰ ਲੇ। ਇਹ ਦੇ ਦਾਂਗੇ ਆਪਾਂ 82,000 ਦੀ।
ਛੋਟ ਚੋਂ?
ਛੋਟ ਜੋ ਮੰਗਲੂ ਤੂੰ ਕਹਿ ਦੇਂਗਾ ਯਾਰ।
ਮੈਂ ਕੀ ਕਹਿਣਾ, ਛੋਟ ਹੁਣ ਤੇ ਬਣਦੀ ਬਣਦੀ। ਹਰ ਮਹੀਂ ਚ ਮੈਂ ਕਰਾਉਣਾ ਤੇ 500 ਕਰ ਦੇ ਚੋਂ।
ਕਿੰਨੀ ਕਰ ਦਈਏ ਦੱਸ? 500 ਹੀ ਕਰ ਦਾਂਗੇ ਯਾਰ।
81.5 ਦੀ।
81.5 ਦੀ, 81 ਦੀ ਫਿਰ ਪੂਰੇ ਦੀ ਕਰ ਦਾਂਗੇ ਫਿਰ।
1000 ਛੋਟ।
1000 ਛੋਟ, ਵੇਖ ਲਓ ਜੀ।
ਜੇ ਕੋਈ
ਇਹਨੂੰ ਬਣੀ ਨੂੰ ਵੀ ਦਿਨ ਹੋ ਗਏ ਜੇ ਜੀ, ਨਿਕਲਣਾ ਨਾ ਨਿਕਲਣਾ ਤੁਹਾਡੀ ਕਿਸਮਤ।
ਠੀਕ ਆ।
ਬਣੀ ਵੀ ਗਰੰਟਡ ਜੇ, 2.5 ਕੁ ਮਹੀਨੇ ਦੇ ਕਰੀਬ ਦੀ ਸੂਈ ਜੇ। ਤੇ 81 ਦੀ, 1000 ਹੋਰ ਛੱਡ ਦਈਏ, 80 ਦੀ ਯਾਰ ਜਾਣ ਦੇ।
ਪੂਰੇ 80 ਦੀ?
ਪੂਰੇ 80,000 ਦੀ। ਕਰ ਲਓ ਜੀ ਚੈੱਕ।
ਚੱਲ ਠੀਕ ਆ, 80 ਪੂਰੇ ਦੀ।
ਬਾਕੀ ਮੰਗਲੂ ਜੀ, ਮਾਲ ਆਪਣਾ ਸੇਲ ਹੋਈ ਜਾਣ ਡਿਆ ਨਾ?
ਹਾਂਜੀ ਹਾਂਜੀ, ਵੀਡੀਓ ਡੇਲੀ ਪੈਂਦੀ ਆ। ਹਾਂਜੀ। ਬਾਬੇ ਦੀ ਪੂਰੀ ਕਿਰਪਾ ਹੈ।
ਪੂਰੀ ਕਿਰਪਾ ਜੀ, ਮੰਗਲੂ ਜੀ ਕਹਿੰਦੇ ਨੇ। ਤੇ ਧੰਨਵਾਦ ਹੈ ਵੀਰਾਂ ਸਾਰਿਆਂ ਦਾ, ਇੰਨਾ ਪਿਆਰ ਦਿੰਦੇ ਜੋ, ਵੀਡੀਓ ਵੇਂਹਦੇ ਜੋ। ਸਤਿ ਸ਼੍ਰੀ ਅਕਾਲ ਆ ਸਾਰਿਆਂ ਨੂੰ। ਅੰਦਰ ਥੋੜ੍ਹੀ ਜਿਹੀ ਫੋਟੋ ਨਹੀਂ ਸਾਫ਼ ਆਉਂਦੀ। ਕਰ ਲਓ ਜੀ ਚੈੱਕ, ਇੱਥੋਂ ਕਰ ਲਓ ਝੋਟੀ ਚੈੱਕ ਫਿਰ। ਫੁੱਲ ਕੁਆਲਿਟੀ, ਇਹ ਵੀ ਤਾਜ਼ੀ ਸੂਈ ਮੈਂਹ ਤੁਹਾਨੂੰ ਵਿਖਾਲਤੀ ਜੇ, ਤਸੱਲੀ ਕਰਾਤੀ ਜੇ। ਤੇ ਇੱਕ ਆਹ ਨੀਲੀ ਰਾਵੀ ਦੀ ਝੋਟੀ। ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਹੈ ਵੀਰ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।